ਪਾਸੇ ਸਮੁੱਚਾ ਵਿਸ਼ਵ ਕ੍ਰਿਸਮਸ ਅਤੇ ਨਵੇਂ ਸਾਲ ਦੇ ਜਸ਼ਨਾਂ ਵਿੱਚ ਡੁੱਬਿਆ ਹੋਇਆ, ਪਰ ਦੂਜੇ ਪਾਸੇ ਦੇਸ਼ ਦਾ ਅੰਨਦਾਤਾ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਇਸ ਹੱਡ ਕੰਪਕਪਾਉਂਦੀ ਸਰਦੀ ਦੇ ਵਿੱਚ ਵੀ ਧਰਨਿਆਂ ਤੇ ਬੈਠਣ ਦੇ ਲਈ ਮਜਬੂਰ ਹੈ। ਤਾਂ ਉਹਨਾਂ ਧਰਨੇ ਤੇ ਬੈਠੇ ਕਿਸਾਨਾਂ ਦੇ ਸੱਦੇ ਤੇ ਅੱਜ ਪੰਜਾਬ ਬੰਦ ਦੇ ਸੱਦੇ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਤਹਿਤ ਸਮੁੱਚੇ ਬਾਜ਼ਾਰ ਬੰਦ ਰਹਿਣ ਵਾਲੇ ਨੇ, ਚਾਹੇ ਉਹ ਪੈਟਰੋਲ ਪੰਪ ਨੇ, ਗੈਸ ਸਟੇਸ਼ਨ ਨੇ, ਦੁੱਧ ਦਹੀਂ ਸਬਜ਼ੀਆਂ ਦੀਆਂ ਦੁਕਾਨਾਂ ਨੇ ਬੰਦ ਰਹਿਣ ਵਾਲੀਆਂ, ਪਰ ਸਿਰਫ ਤੇ ਸਿਰਫ ਐਮਰਜੈਂਸੀ ਸੇਵਾਵਾਂ, ਮੈਡੀਕਲ ਸਹੂਲਤਾਂ, ਏਅਰਪੋਰਟ ਨੂੰ ਜਾਣ ਦੇ ਰਸਤੇ ਇੱਥੇ ਛੋੜ ਦੇਣ ਦਾ ਐਲਾਨ ਕੀਤਾ ਗਿਆ, ਜਾਂ ਫਿਰ ਕੋਈ ਵਿਆਹ ਸ਼ਾਦੀ ਹੈ, ਕੋਈ ਬਰਾਤ ਜਾ ਰਹੀ ਹੈ, ਕੋਈ ਇੰਟਰਵਿਊ ਦੇਣ ਜਾ ਰਿਹਾ ਹੈ, ਸਿਰਫ ਉਹਨਾਂ ਨੂੰ ਰਾਹਤ ਦਿੱਤੀ ਗਈ ਹੈ। ਬਾਕੀ ਸਮੁੱਚਾ ਪੰਜਾਬ, ਚਾਹੇ ਉਹ ਰੇਲ ਆਵਾਜਾਈ ਚਾਹੇ ਸੜਕੀ ਆਵਾਜਾਈ ਹੈ, ਬੰਦ ਰਹਿਣ ਵਾਲੀ। ਔਰ ਇਸ ਦਾ ਅਸਰ ਅੰਮ੍ਰਿਤਸਰ ਦੇ ਹਾਲ ਗੇਟ ਤੇ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ। ਇੱਕ ਪਾਸੇ ਕਿਸਾਨ ਖੜੇ ਨੇ, ਲੋਕਾਂ ਨੂੰ ਅਪੀਲ ਕਰ ਰਹੇ ਨੇ, ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਇਸ ਗੱਲ ਨੂੰ ਲੈ ਕੇ ਪੂਰਾ ਚੌਕਸ ਹੈ ਕਿ ਕੋਈ ਵੀ ਗੜਬੜ ਫੈਲਾਉਣ ਦੇ ਮਨਸੂਬੇ ਦੇ ਵਿੱਚ ਕਾਮਯਾਬ ਨਾ ਹੋ ਸਕੇ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਪੂਰੀ ਤਰ੍ਹਾਂ ਦੇ ਨਾਲ ਬਰਕਰਾਰ ਰਹਿ ਸਕੇ। ਕਿਸਾਨ ਆਗੂਆਂ ਨਾਲ ਵੀ ਗੱਲਬਾਤ ਕਰਾਂਗੇ, ਪੁਲਿਸ ਦੇ ਉੱਚ ਅਧਿਕਾਰੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਕਿਸਾਨ ਆਗੂ ਸੋਨੂ ਮਾਹਲਰਾ ਦੇ ਨਾਲ ਗੱਲਬਾਤ ਕਰਦੇ ਹਾਂ, ਜੋ ਅਸੀਂ ਦੇਖਿਆ ਕਿ ਸਵੇਰ ਤੋਂ ਹੀ ਇੱਥੇ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਅੱਜ ਜਿਹੜਾ ਬਾਜ਼ਾਰ ਹੈ ਬੰਦ ਰੱਖ ਕੇ ਸਹਿਯੋਗ ਦਿੱਤਾ ਜਾਵੇ। ਕੀ ਸੁਨੇਹਾ ਦੇਣਾ ਚਾਹੁੰਦੇ ਲੋਕਾਂ ਨੂੰ?
ਵੇਖੋ ਜੀ, ਅਸੀਂ ਸੰਯੁਕਤ ਗੈਰ ਰਾਜਨੀਤਿਕ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਅੱਜ ਜਿਹੜਾ ਵਾ ਪੂਰਨ ਤੌਰ ਤੇ ਪੰਜਾਬ ਨੂੰ ਬੰਦ ਕੀਤਾ ਜਾਊਗਾ। ਅਸੀਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੀ ਜਥੇਬੰਦੀ ਵੱਲੋਂ ਪੂਰਨ ਤੌਰ ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਥਾਂ ਥਾਂ ਵੱਖ ਵੱਖ ਇਲਾਕਿਆਂ ਦੇ ਵਿੱਚ ਆਪਣੀਆਂ ਟੀਮਾਂ ਬਣਾ ਕੇ ਉਹਨਾਂ ਨੂੰ ਭੇਜਿਆ ਗਿਆ ਕਿ ਸਾਰਿਆਂ ਅਗਾੜੀ ਹੱਥ ਜੋੜ ਕੇ ਅਪੀਲ ਕੀਤੀ ਜਾਵੇ, ਹਰ ਵਰਗ ਦੇ ਅਗਾੜੀ, ਦੁਕਾਨਦਾਰ ਅਗਾੜੀ, ਕਿਸੇ ਮਾਲ ਅਗਾੜੀ, ਕਿਸੇ ਹੋਟਲ ਅਗਾੜੀ, ਹਰ ਇੱਕ ਤਰੀਕੇ ਨਾਲ ਸਾਡੀ ਅਪੀਲ ਕੀਤੀ ਜਾ ਰਹੀ ਆ। ਸਬਜ਼ੀ ਮੰਡੀ ਤੱਕ ਵੀਰੋ ਅਸੀਂ ਬੰਦ ਰੱਖੀ ਅੱਜ। ਅੱਜ ਸਾਡੇ ਕਿਸਾਨ ਘਰਾਂ ਤੋਂ ਦੁੱਧ ਨਹੀਂ ਲੈ ਕੇ ਆਏ। ਅਸੀਂ ਵੀ ਵੀਰੋ ਇਹ ਗੱਲ ਚਾਹੁੰਦੇ ਆ, ਸਾਨੂੰ ਹਰ ਵਰਗ ਦਾ ਸਾਥ ਚਾਹੀਦਾ ਵਾ। ਵੇਖੋ, ਅੱਜ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਦੇ ਸੱਦੇ ਤੇ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਆ, ਸਾਥ ਦਿਓ। ਜਗਜੀਤ ਸਿੰਘ ਡੱਲੇਵਾਲ ਅੱਜ ਵੇਖੋ ਦੁਕਾਨਦਾਰ ਵੀਰਾਂ ਨੂੰ ਦੱਸਣਾ ਚਾਹੁੰਦੇ ਆ, ਤੁਹਾਡੇ ਹੱਕਾਂ ਲਈ ਅੱਜ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਾ ਵਾ। ਵੀਰੋ, ਅੱਜ ਮਹੀਨੇ ਤੋਂ ਉੱਪਰ ਹੋ ਚੁੱਕਿਆ ਉਹਨਾਂ ਨੂੰ, ਉਹਨਾਂ ਨੇ ਅੱਜ ਤੱਕ ਕੋਈ ਰੋਟੀ ਦਾ ਇੱਕ ਬੁਰਕੀ ਨਹੀਂ ਖਾਧੀ। ਪਰ ਤੁਹਾਡੇ ਸਾਥ ਦੀ ਲੋੜ ਆ ਵੀਰਾਂ ਦੀ ਸਾਨੂੰ। ਅਸੀਂ ਤਗੜੇ ਹੋ ਕੇ ਸੰਘਰਸ਼ ਕਰੀਏ ਤੇ ਜੋ ਕੇਂਦਰ ਸਰਕਾਰ ਨੂੰ ਮੰਗਾਂ ਮੰਨਣ ਵਾਸਤੇ ਮਜਬੂਰ ਕਰੀਏ, ਕਿਸਾਨ ਮਜ਼ਦੂਰਾਂ ਦੇ, ਵਪਾਰੀਆਂ ਦੇ, ਦੁਕਾਨਦਾਰਾਂ ਦੇ, ਦਿਹਾੜੀਦਾਰਾਂ ਦੇ ਹੱਕ ਦਵਾਈਏ ਆਪਾਂ ਕੇਂਦਰ ਸਰਕਾਰ ਕੋਲੋਂ।
ਲੋਕਾਂ ਨੂੰ ਲਗਾਤਾਰ ਅਪੀਲ ਕੀਤੀ
ਬਿਲਕੁਲ ਜੀ, ਅਸੀਂ ਸਾਰਾ ਦਿਨ ਅਪੀਲ ਕੀਤੀ ਜਾਊਗੀ। ਤੇ ਜੋ ਅਸੀਂ ਆ ਜਿਹੜਾ ਹਾਲ ਗੇਟ ਆ, ਇਹ ਅਸੀਂ ਕੋਈ ਗਿਆਰਾਂ ਬਾਰਾਂ ਵਜੇ ਤੋਂ ਲੈ ਕੇ ਬਾਅਦ ਪੂਰਨ ਤੌਰ ਤੇ ਬੰਦ ਰੱਖਾਂਗੇ, ਘੇਰੇ ਘੇਰਿਓਂ ਆਪਣੀਆਂ ਟਰਾਲੀਆਂ ਲਾ ਕੇ। ਤੇ ਜਿਹੜੀ ਸਾਡੀ ਬਾਰਾਂ ਵਜੇ ਤੱਕ ਆ, ਸਾਡੀਆਂ ਵੱਖ-ਵੱਖ ਟੀਮਾਂ ਵੱਖ-ਵੱਖ ਇਲਾਕਿਆਂ ਦੇ ਵਿੱਚ ਅਪੀਲ ਕਰਨਗੀਆਂ ਦੁਕਾਨਦਾਰਾਂ ਨੂੰ ਜਾਂ ਕੋਈ ਵੀ ਵਪਾਰੀ ਵਰਗ ਆ ਕਿ ਤੁਸੀਂ ਅੱਜ ਜਿਹੜਾ ਸਾਰਾ ਕੁਝ ਬੰਦ ਰੱਖੋ, ਏਜੰਸੀਆਂ ਬੰਦ ਰੱਖੋ, ਮੋਲ ਬੰਦ ਰੱਖੋ, ਢਾਬੇ ਬੰਦ ਰੱਖੋ।
ਸਾਡੀ। ਹਾਂਜੀ, ਤੇ ਬਾਅਦ 'ਚ ਜਿਹੜੀ ਸਾਡੀ ਇੱਥੇ ਬਾਰਾਂ ਵਜੇ ਨਾਲ ਇਕੱਠੇ ਹੋ ਕੇ ਸਾਰਾ ਜਿਹੜਾ ਇਹ ਇਲਾਕਾ ਵਾ ਬੰਦ ਕਰ ਦਿਆਂਗੇ।
ਤੋਂ ਧਰਨਾ ਵੀ ਦਿੱਤਾ ਜਾਊਗਾ, ਬਾਰਾਂ ਵਜੇ ਇੱਥੇ ਧਰਨਾ ਸ਼ੁਰੂ ਕੀਤਾ ਜਾਊਗਾ। ਇਸ ਦੌਰਾਨ ਵੱਖ-ਵੱਖ ਜਥੇਬੰਦੀਆਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਸਰਵਨ ਸਿੰਘ ਪੰਧੇਰ ਗੋਲਡਨ ਗੇਟ ਤੇ ਆਪਣੇ ਸਾਥੀਆਂ ਸਮੇਤ ਬੈਠੇ ਨੇ, ਤੋਂ ਸ਼ਹਿਰ ਦੇ ਜਿੰਨੇ ਪ੍ਰਮੁੱਖ ਸਥਾਨ ਨੇ, ਰੇਲਵੇ ਸਟੇਸ਼ਨ, ਬੱਸ ਸਟੈਂਡ, ਹਰ ਥਾਂ ਤੇ ਕਿਸਾਨ ਜਥੇਬੰਦੀਆਂ ਦੇ ਗਰੁੱਪ ਜਿਹੜੇ ਹੈ ਉਹ ਲਗਾਤਾਰ ਧਰਨਿਆਂ ਤੇ ਬੈਠੇ ਨੇ। ਪੁਲਿਸ ਅਧਿਕਾਰੀ ਵੀ ਮੌਜੂਦ ਨੇ। ਲਾਅ ਐਂਡ ਆਰਡਰ ਵੀ ਇਹਨਾਂ ਹਾਲਾਤਾਂ ਦੇ ਵਿੱਚ ਬੇਹੱਦ ਵੱਡੀ ਚੁਣੌਤੀ ਰਹਿੰਦੀ ਹੈ, ਤਾਂ ਕਿਸ ਤਰ੍ਹਾਂ ਮੇਨਟੇਨ ਕੀਤਾ ਜਾਊ, ਕਿੰਨੀ ਡਿਪਲੋਇਮੈਂਟ ਕੀਤੀ ਗਈ ਤਾਂ ਜੋ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਜਿਉਂ ਦੀ ਤਿਉਂ ਬਰਕਰਾਰ ਰੱਖੀ ਜਾ ਸਕੇ?
ਦੇਖੋ, ਅੱਜ ਦੇ ਕਿਸਾਨਾਂ ਦੇ ਪੰਜਾਬ ਬੰਦ ਦੇ ਸੰਬੰਧ ਵਿੱਚ ਜਿਹੜੀ ਪੁਲਿਸ ਆ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਲਾਅ ਐਂਡ ਆਰਡਰ ਜਿਹੜਾ ਹਰ ਹਾਲਤ 'ਚ ਅਸੀਂ ਮੇਨਟੇਨ ਰੱਖਾਂਗੇ ਤੇ ਇਹਨਾਂ ਕਿਸਾਨਾਂ ਨੂੰ ਇਹੀ ਸਮਝਾਇਆ ਗਿਆ ਵੀ ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ ਤੇ ਜੋ ਵੀ ਕਰਨਾ ਹੈ ਤੁਸੀਂ ਪੀਸਫੁਲੀ ਕਰਨਾ ਹੈ।
ਲੋਕਾਂ ਨੂੰ ਬੰਦ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ, ਪਰ ਹਾਲਾਤ ਕਿਤੇ ਨਾ ਕਿਤੇ ਚੁਣੌਤੀਪੂਰਨ ਬਣ ਜਾਂਦੇ ਜੇ ਕੋਈ ਵਿਰੋਧ ਕਰਦਾ ਜਾਂ ਧੱਕੇ ਨਾਲ ਦੁਕਾਨ ਬੰਦ ਕਰਵਾਉਣ ਦੀ ਕੋਸ਼ਿਸ਼ ਕਰਦਾ।
ਨਹੀਂ, ਦੇਖੋ ਜੀ, ਇਹ ਇਹਨਾਂ ਨੂੰ ਵੀ ਸਮਝਾਇਆ ਗਿਆ ਵੀ ਕਾਨੂੰਨ ਨੂੰ ਕਿਸੇ ਨੂੰ ਵੀ ਆਪਾਂ ਹੱਥ 'ਚ ਨਹੀਂ ਲੈਣ ਦੇਵਾਂਗੇ ਤੇ ਜੋ ਵੀ ਇਹਨਾਂ ਨੂੰ ਕਿਹਾ ਵੀ ਜੋ ਤੁਹਾਡਾ ਬਣਦੀ ਕਾਲ ਹੈ, ਤੁਸੀਂ ਇਹਨੂੰ ਪੀਸਫੁਲੀ ਜਿਹੜਾ ਨੇਪਰੇ ਚਾੜਨਾ, ਕਿਸੇ ਨਾਲ ਆਪਾਂ ਧੱਕਾ ਨਹੀਂ ਹੋਣ ਦੇਣਾ।
ਸ਼ਾਂਤੀਪੂਰਵਕ ਜਿਹੜਾ ਹੈ ਉਹ ਧਰਨੇ ਦਿੱਤੇ ਜਾਣ, ਸ਼ਾਂਤੀਪੂਰਵਕ ਲੋਕਾਂ ਨੂੰ ਅਪੀਲ ਕੀਤੀ ਜਾਵੇ, ਇਹ ਕੋਸ਼ਿਸ਼ ਹੈ ਪੁਲਿਸ ਦੀ ਤਾਂ ਜੋ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ।
ਹਾਂ, ਹੋਰ ਕੀ ਆ?
ਖਾਲਸਾ ਜੀ, ਜੇ ਸਵਾਰੀ ਹੈ ਫੇਰ ਕੋ ਘਰ ਦੇ ਜੀ ਹੈਗੇ
ਨਹੀਂ, ਹੋਰ ਕੀ ਆ ਵੀਰ ਜੀ?
ਸੁਣੋ, ਮੈਂ ਦੱਸਦਾ,
ਆ।
ਵੀਰ ਜੀ ਲੈ
ਮੇਰੀ ਗੱਲ ਸੁਣੋਗੇ ਮੇਰੇ ਬਾਬੂ ਜੀ?
ਸਵਾਰੀ ਬਿਠਾਈ
ਵਿਖਾ ਲਾ, ਵਿਖਾ ਲਾ ਆਧਾਰ ਕਾਰਡ ਵਿਖਾ ਘਰ ਦੇ ਜੀ ਆ ਤੇ ਵਿਖਾ ਲਾ।
ਮੈਂ ਦਿੱਲੀੋਂ ਆਇਆ, ਆਈਡੀ ਆ
ਦਿਖਾਓ ਯਾਰ, ਦਿਖਾਓ ਉਸਤਾਦ ਜੀ, ਦਿਖਾਓ।
ਹਾਈ, ਇਹਦਾ ਮੇਰਾ ਵੀਰ ਕੰਮ ਕਰੋ, ਸਵਾਰੀਆਂ ਉਤਰੋ ਵੀਰ ਜੀ, ਵੀਰ ਜੀ ਉਤਰੋ, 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 ਚਲੋ
ਮੈਂ ਦੱਸਦਾ ਮੈਂ ਦੱਸਦਾ ਕਿ ਆਇਆ ਕਰੀ ਆਧਾਰ ਕਾਰਡ ਆਇਆ।
ਆਇਓ ਯਾਰ, ਦਿਖਾ ਦੇ।
ਚਲੋ ਮੇਰੇ ਵੀਰ, ਜਿੰਨੇ ਜਾਣਾ ਤੁਰ ਕੇ ਜਾਓ, ਚਲੋ।
ਆਪਾਂ ਮਰਗ ਤੇ ਆਏ ਹੋਏ ਆ।
ਨਹੀਂ ਨਹੀਂ, ਮਰਗ ਤੇ ਆਏ ਅਸੀਂ, ਅਸੀਂ ਐਮਰਜੈਂਸੀ ਵੀਰ ਜੀ ਖੁੱਲੀ ਛੱਡੀ ਆ, ਵੇਖੋ ਇਹ ਨਹੀਂ ਅਸੀਂ ਐਮਰਜੈਂਸੀ, ਅਸੀਂ ਆਨੇ ਜਿਹੜਾ ਮਰਜ਼ੀ ਜਾਵੇ,
ਚਲੋ ਕੋਈ ਗੱਲ ਨੀ ਭਾਈ।
ਐਮਰਜੈਂਸੀ ਆ, ਹੋਟਲ ਤੇ ਲਾ ਕੇ ਨਾਸ਼ਤਾ ਲੈਣਾ, ਤੁਸੀਂ ਹੋਟਲ ਤੇ ਜਾ ਕੇ ਵੈਰੀਫਾਈ ਕਰ ਲਓ।
ਪਰ
ਹੋਰ ਦੱਸੋ, ਸੀਤਲਾ ਮੰਦਿਰ ਲਿੱਤਾ ਜੀ ਹੋਟਲ, ਤੁਸੀਂ ਵੈਰੀਫਾਈ ਕਰ ਲਓ।
ਵੇਖੋ ਤੁਸੀਂ ਉਹ ਨਹੀਂ ਨਹੀਂ, ਤੁਸੀਂ ਵੇਖੋ ਹੋਟਲ ਤੇ ਆਏ ਜੇ ਤੁਸੀਂ, ਹੋਟਲ ਚੋਂ ਬਾਹਰ ਕੋ ਆਏ?
ਇਹ ਤੋਂ ਵੱਡੀ ਤੇ ਮੈਂ ਹੱਥ ਜੋੜ ਕੇ ਬੇਨਤੀ ਇਹੀ ਕਰ ਸਕਦਾ ਬਾਊ ਜੀ, ਨਾਸ਼ਤਾ ਨਹੀਂ ਹੈਗਾ ਨਾਸ਼ਤਾ।
ਹੋਟਲ ਦੇ ਵਿੱਚ ਨਾਸ਼ਤਾ ਹੁੰਦਾ ਵੀਰ ਜੀ। ਵੇਖੋ ਤੁਸੀਂ ਕਿਸਾਨਾਂ ਦਾ ਸਾਥ ਦਿਓ, ਤੁਹਾਡੇ ਕਾਲੀ ਵੀ ਦੂਜੀ ਜਾ ਮੇਰਾ ਵੀਰ ਆਟੋ ਲੈ ਕੇ ਜਾ ਯਾਰ ਗਾਂ ਜਾ, ਜਾ ਪਛਾਂ ਜਾ, ਚੱਲ ਪਛਾਂ ਚੱਲ, ਚੱਲ ਚੱਲ ਪਛਾਂ ਚੱਲ, ਪਛਾਂ ਚੱਲ, ਚੱਲ ਚੱਲ ਪਛਾਂ ਚੱਲ।
ਅਸੀਂ ਅਸੀਂ ਤੁਹਾਡੇ ਲਈ ਸਾਥ ਖਲੋਤੇ ਆ। ਚਲੋ ਕੋਈ ਨਹੀਂ, ਵੇਲਾ ਵੇਲਾ ਪਛਾਣ
ਇਹ ਨਹੀਂ ਗੱਲ ਹੈ।
ਵੇਲਾ ਪਛਾਣ,
ਵੇਖੋ ਤੁਸੀਂ ਕਿਸਾਨਾਂ ਦਾ ਸਾਥ ਦੇਣ ਦਾ ਵੀਰੋ ਤੁਹਾਡਾ ਹੱਕ ਆ।
ਅਸੀਂ ਦਵਾਂਗੇ ਸਾਥ, ਬਿਲਕੁਲ ਦਵਾਂਗੇ।
ਨਹੀਂ ਤੁਸੀਂ ਨਹੀਂ, ਇਹ ਕੋਈ ਗੱਲ ਨਹੀਂ, ਮਤਲਬ ਨਹੀਂ ਬਣਦਾ। ਵੇਖੋ ਹੋਟਲ ਚੋਂ ਕੀ ਕਰਨ ਐਨੂੰ ਮੋੜ
ਉਹ ਬਾਊ ਜੀ, ਖਾਣਾ ਪੀਣਾ ਲੈਣ ਗਏ ਆ। ਚਲੋ ਆਜੋ
ਜਾ ਮੇਰਾ ਵੀਰ,
ਆਜੋ ਆਜੋ, ਕੋਈ ਗੱਲ ਨਹੀਂ।
ਸਰ, ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਦਿੱਲੀ ਤੋਂ ਹੀ, ਐਮ ਐਸ ਭਾਰਦਵਾਜ, ਦਿੱਲੀ ਤੋਂ, ਰੋਹਿਣੀ ਸੈਕਟਰ ਦੋ।
ਕੋਈ ਗੱਲ ਨਹੀਂ। ਵੇਖੋ
ਅੱਜ
ਬੰਦ ਦੀ ਕਾਲ ਦਿੱਤੀ ਗਈ ਹੈ, ਕਾਫੀ ਦਿਨਾਂ ਤੋਂ ਇਸ ਗੱਲ ਦਾ ਪ੍ਰਚਾਰ ਕੀਤਾ ਜਾ ਰਿਹਾ ਬੰਦ ਪੰਜਾਬ ਦਾ।
ਮੇਰੇ ਮੇਰੇ ਬਾਊ ਜੀ, ਮੇਰੀ ਸੁਣੋ ਮੇਰੇ ਗੱਲ, ਮੈਂ ਹੀ ਐਮਰਜੈਂਸੀ ਆਏ ਆ, ਇੱਕ ਜਵਾਨ ਡੈਥ ਹੋ ਗਈ ਆ, ਭਰਾ ਦੀ ਮਾਸੀ ਦਾ ਪੁੱਤ ਭਰਾ ਵਾ ਟਪਈ, ਠੀਕ ਹੈ ਬਾਊ ਜੀ। ਸੀਤਲਾ ਮੰਦਿਰ ਆਪਾਂ ਹੋਟਲ ਲਿੱਤਾ ਜਿੱਥੇ ਰਹਿਣ ਵਾਸਤੇ, ਤੇ ਕੁਛ ਉੱਥੇ ਚਾਹ ਦੀ ਦੁਕਾਨ ਨਹੀਂ ਸੀ, ਲੇਡੀਜ਼ ਵੀ ਸਾਡੇ ਨਾਲ ਨੇ, ਤੇ ਚਾਹ ਪਾਣੀ ਲੈਣ ਵਾਸਤੇ ਬਾਹਰ ਆਏਗੇ। ਹੋਰ ਤੇ ਦੇਖੋ ਆਪਾਂ ਆਪਾਂ ਹੋਰ ਤਾਂ ਇਸ ਤਰ੍ਹਾਂ ਕੋਈ ਉਲੰਘਣ ਤੇ ਕਰਾਂਗੇ ਨਹੀਂ, ਜੋ ਚੀਜ਼ ਹੈ ਸਾਰੇ ਭਰਾਵਾਂ ਦੇ ਨਾਲ ਹੀ ਹੈ।
ਬਸ ਇਹ ਆ, ਅਗਰ ਇਹ 'ਚ ਕੋਈ ਸਾਡੀ ਮਿਸਟੇਕ ਹੈ ਤੇ ਹੱਥ ਜੋੜ ਕੇ ਤਹਿ ਦਿਲ ਤੋਂ ਮਾਫੀ ਹੈ।
ਪਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਜੋ ਆਟੋ, ਕਿਉਂਕਿ ਸੜਕੀ ਆਵਾਜਾਈ ਬੰਦ ਰੱਖਣ ਦਾ ਐਲਾਨ ਕੀਤਾ ਗਿਆ ਸੀ, ਤੋਂ ਜਿਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਜੋ ਆਟੋ ਸਵਾਰੀਆਂ ਲੈ ਕੇ ਜਾ ਰਹੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ, ਸਵਾਰੀਆਂ ਨੂੰ ਉਤਾਰਿਆ ਜਾ ਰਿਹਾ ਹੈ, ਆਟੋ ਵਾਲੇ ਨੂੰ ਜਾਣ ਦੇ ਲਈ ਕਿਹਾ ਜਾ ਰਿਹਾ ਹੈ। ਇਹ ਤਸਵੀਰਾਂ ਅੰਮ੍ਰਿਤਸਰ ਦੇ ਹਾਲ ਗੇਟ ਦੀਆਂ ਨੇ। ਉਹ ਕਿਤੇ ਨਾ ਕਿਤੇ ਸਥਿਤੀ ਤਣਾਅਪੂਰਨ ਵੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਸਵਾਰੀਆਂ ਨੂੰ ਰੋਕ ਕੇ ਕਿਹਾ ਜਾਂਦਾ ਹੈ, ਜਾਂ ਜੋ ਬਾਹਰੋਂ ਆਏ ਲੋਕੀ ਜਿਨ੍ਹਾਂ ਨੂੰ ਸ਼ਾਇਦ ਜਾਣਕਾਰੀ ਨਹੀਂ ਹੁੰਦੀ।
ਅਸੀਂ ਕਿੱਦਾਂ ਦੀ ਰੁਕ ਜਾ ਇੱਕ ਮਿੰਟ, ਮੇਰਾ ਵੀਰ ਪਤਾ ਗੱਲ ਕੀ ਆ, ਅਸੀਂ ਵੇਖੋ ਸਾਰੇ ਸਹਿਮਤ ਆ, ਹਰ ਕਿਸੇ ਦੇ ਸਹਿਮਤ ਆ। ਤੇ ਅਸੀਂ ਤੇ ਵੇਖੋ ਕਿੱਦਣ ਦਾ ਅਖਬਾਰਾਂ ਦੇ ਵਿੱਚ ਸਰ ਕਢਾਇਆ ਵਾ, ਕੋਈ ਅਹਿਸਾਸ ਹੀ ਨਹੀਂ ਹੋਣ ਡਿਆ ਇਹਨਾਂ ਨੂੰ। ਅਸੀਂ ਪਹਿਲਾਂ ਮੀਟਿੰਗ ਕਰਕੇ ਗਏ ਇਹਨਾਂ ਨਾਲ, ਪੁੱਛ ਲਓ ਹੋਣੇ ਪਹਿਲਾਂ ਹੀ ਮੀਟਿੰਗ ਕਰਕੇ ਗਏ।
ਉਹਦੇ ਗੱਲ ਕਰਦੇ ਹਾਂ।
ਤੁਹਾਨੂੰ ਕੋਈ ਅਸਰ ਨਹੀਂ। ਓ ਯਾਰ ਕਿਹੜਾ ਅਸੀਂ ਵੀਰੋ ਸਰ ਕਿਉਂ ਵੇਖੋ ਮੇਰੀ ਤੂੰ ਥੱਲੇ ਆ, ਇੱਕ ਗੱਲ ਤੇ ਸੁਣ।
ਚਲੋ
ਵੇਖੋ ਤੁਹਾਨੂੰ ਤੁਹਾਨੂੰ ਅਹਿਸਾਸ ਹੈਗਾ ਕਿ ਨਹੀਂ ਕਿਸਾਨਾਂ ਦਾ?
ਯਾਰ, ਤੁਹਾਨੂੰ ਸਾਰਾ ਪਤਾ ਵਾ।
ਹੁਣ ਵੇਖੋ ਜਿਹੜਾ ਵੀ ਇੱਥੇ ਆਉਂਦਾ ਉਹੀ ਕਹਿੰਦਾ ਮੇਰੇ ਘਰ ਦੇ। ਵੇਖੋ ਅਸੀਂ ਮੀਡੀਆ ਭਾਈਚਾਰਿਆਂ ਨੂੰ ਇਹ ਗੱਲ ਦੱਸਣਾ ਚਾਹੁੰਦੇ ਆ, ਜਦੋਂ ਵੀ ਕੋਈ ਆਉਂਦਾ ਇੱਥੇ ਉਹ ਇਹੋ ਗੱਲ ਕਹਿੰਦਾ ਮੈਨੂੰ ਐਮਰਜੈਂਸੀ ਤੇ ਮੇਰੇ ਘਰ ਦੇ ਜੀ। ਵੇਖੋ ਤੁਸੀਂ ਵੀਰੋ ਕਿਰਾਇਆ ਢੋਣ ਡਏ ਜੇ, ਤੁਹਾਨੂੰ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ, ਤੁਹਾਨੂੰ ਕੋਈ ਵੇਖੋ ਕੋਈ ਕੋਈ ਤੇ ਅਹਿਸਾਸ ਰੱਖੋ, ਤੁਹਾਡੀ ਜ਼ਮੀਰ ਜਾਗਦੀ ਕਿ ਨਹੀਂ ਜਾਗਦੀ?
ਮਾਲਕ ਤੁਹਾਡੇ ਕਿਰਾਏ ਚੱਲਣਗੇ।
ਜਾਗਦੀ ਆ। ਵੇਖੋ ਛੱਬੀ ਤਰੀਕ ਤੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਾ, ਤਾਂ ਇੱਕ ਦਿਨ ਰੋਟੀ ਛੱਡ ਕੇ ਵੇਖ ਤੂੰ, ਇੱਕ ਦਿਨ ਛੱਡ ਸਕਦਾ?
ਪੈਂਤੀ ਦਿਨ ਹੋ ਗਿਆ ਅੱਜ।
ਬਾਬਾ ਜੀ ਕੋਈ ਹੈ ਤੁਹਾਨੂੰ ਕਾ ਨਹੀਂ? ਓ ਯਾਰ ਪਿਛਾਂਹ ਮੋੜੋ ਯਾਰ ਆਟੋ ਯਾਰ, ਚਲੋ ਪਿਛਾਂਹ, ਚਲੋ ਪਿਛਾਂਹ ਯਾਰ, ਚਲੋ ਮੋੜੋ ਯਾਰ।
ਚਲੋ ਚੱਲ ਜਾਂਦੇ ਮਹਾਰਾਜ। ਜਾਂ ਮੋੜੋ ਗਾਂਹ ਜਾਣਾ ਯਾਰ।
ਆਹ ਕੋਈ ਗੱਲ ਥੋੜਾ, ਤੁਸੀਂ ਤਾਂ ਬਿਲਕੁਲ ਧੱਕਾ ਡੇ ਜੇ ਕਰਨ।
ਸਹਿਯੋਗ ਘੱਟ ਮਿਲ
ਵੇਖੋ ਜੀ ਸਹਿਯੋਗ ਨਹੀਂ, ਸਹਿਯੋਗ ਮਿਲ ਰਿਹਾ ਵਾ, ਪਰ ਆ ਜਿਹੜੇ ਆ ਰਹੇ ਇਹ ਬੀਜੇਪੀ ਦੇ ਦਲਾਲ ਆ, ਇਹ ਬੀਜੇਪੀ ਦੇ ਰਲੇ ਹੋਏ ਬੰਦੇ ਜਿਹੜੇ ਆ ਰਹੇ ਸਾਡੇ ਕੋਲ ਇੱਥੇ ਕਿਸਾਨਾਂ ਮਜ਼ਦੂਰਾਂ ਦਾ ਸਾਥ ਨਹੀਂ ਦੇਣ ਡਏ। ਇਹ ਕੇਂਦਰ ਸਰਕਾਰ ਦੀ ਸਾਜ਼ਿਸ਼ ਆ, ਉਹ ਵਿਖਾਉਣਾ ਚਾਹੁੰਦੀ ਵੀ ਇਹਨਾਂ ਦਾ ਕਿਸਾਨ ਜਿਹੜੇ ਮਜ਼ਦੂਰਾਂ ਦਾ ਸਾਥ ਨਹੀਂ ਦੇਣ ਡਏ, ਸਿਰਫ ਉਹਨਾਂ ਦੀ ਸਾਜ਼ਿਸ਼ ਆ।
ਚਾਹੁੰਦੀ ਹੈ ਕਿ ਬੰਦ ਦੀ ਕਾਲ
ਹਾਂਜੀ, ਬੰਦ ਦੀ ਕਾਲ ਜਿਹੜੀ ਫੇਲ ਹੋਵੇ, ਉਸ ਵਾਸਤੇ ਜਿਹੜੀ ਕੇਂਦਰ ਸਰਕਾਰ ਆ ਆਪਣੀਆਂ ਏਜੰਸੀਆਂ ਰਾਹੀਂ ਵੱਖ-ਵੱਖ ਤਰ੍ਹਾਂ ਦੇ ਹੱਥ ਕੰਡੇ ਅਪਣਾਉਣ ਡਈ ਆ। ਵੇਖੋ, ਅਸੀਂ ਇਹਦੇ ਵਿੱਚ ਆਟੋ ਲੈ ਕੇ ਆਉਂਦੇ, ਇਹਦੇ ਵਿੱਚ ਕੀ ਬੈਠੇ ਹੁੰਦੇ? ਬੱਚੇ ਬੈਠੇ ਹੁੰਦੇ ਆ, ਉਹ ਵੇਖ ਕੇ ਅਸੀਂ ਜਾਣਦੇ ਨੇ ਸਾਨੂੰ ਕੋਈ। ਅਸੀਂ ਪ੍ਰਸ਼ਾ- ਇਹ ਗੱਲ ਦੱਸਣਾ ਚਾਹੁੰਦੇ ਆ ਏਜੰਸੀਆਂ ਨੂੰ, ਕੋਈ ਦੁਕਾਨ ਖੁਲਾਓ ਸਾਡੇ ਸਾਹਮਣੇ, ਅਸੀਂ ਤੁਹਾਨੂੰ ਬੰਦ ਕਰਾ ਕੇ ਵਿਖਾਈਏ। ਸਿਰਫ ਅਸੀਂ ਬੱਚੇ ਵੇਖ ਕੇ ਕਿਸੇ ਨੂੰ ਆਨੇ ਵੀ ਚੱਲ ਕੋਈ ਗੱਲ ਨਹੀਂ ਗੀ। ਇੱਕ ਅਸੀਂ ਆਨੇ ਇਹ ਨਾ ਕਹਿਣ ਵੀ ਕਿਸਾਨ ਮਜ਼ਦੂਰ ਕਿਸੇ ਨਾਲ ਧੱਕਾ ਕਰਨ ਡਿਆ ਆ। ਅਸੀਂ ਧੱਕਾ ਨਹੀਂ ਕਰਦੇ। ਜੇ ਕਿਸੇ ਨੂੰ ਐਮਰਜੈਂਸੀ ਆ ਜਾਵੇ, ਨਹੀਂ ਐਮਰਜੈਂਸੀ ਤੇ ਆਪਣੇ ਘਰ ਨੂੰ ਜਾਵੇ।
ਦੇ ਵੱਖ-ਵੱਖ ਹਿੱਸਿਆਂ ਵਿੱਚ ਕਿਸਾਨਾਂ ਵੱਲੋਂ ਧਰਨੇ ਦਿੱਤੇ ਗਏ ਨੇ, ਰਸਤੇ ਜਾਮ ਕੀਤੇ ਗਏ ਨੇ, ਬੈਰੀਕੇਡਿੰਗ ਕੀਤੀ ਗਈ ਹੈ ਔਰ ਆਉਣ ਜਾਣ ਵਾਲੇ ਆਮ ਲੋਕਾਂ ਨੂੰ ਵਾਰ-ਵਾਰ ਅਪੀਲ ਕੀਤੀ ਜਾ ਰਹੀ ਸਹਿਯੋਗ ਦੀ। ਉਹ ਲੋਕ ਜੋ ਇੰਨੇ ਦਿਨਾਂ ਦੇ ਪ੍ਰਚਾਰ ਦੇ ਬਾਵਜੂਦ ਆਪਣੇ ਘਰਾਂ ਤੋਂ ਕੰਮਾਂ ਕਾਰਾਂ ਲਈ ਨਿਕਲੇ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ ਔਰ ਕਿਤੇ ਨਾ ਕਿਤੇ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਕਿ ਇਹਨਾਂ ਹਾਲਾਤਾਂ ਦੇ ਵਿੱਚ ਜੇਕਰ ਸਹਿਯੋਗ ਨਾ ਮਿਲਿਆ ਤਾਂ ਫਿਰ ਜ਼ਬਰਦਸਤੀ ਬਾਜ਼ਾਰ ਬੰਦ ਕਰਵਾਉਣ ਦੇ ਲਈ ਵੀ ਮਜਬੂਰ ਹੋਣਗੇ ਕਿਸਾਨ। ਹਾਲਾਂਕਿ ਪੰਜਾਬ ਪੁਲਿਸ ਦੇ ਲਈ ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਬੇਹੱਦ ਵੱਡੀ ਚੁਣੌਤੀ ਹੈ, ਪਰ ਕਿਤੇ ਨਾ ਕਿਤੇ ਵਾਰ-ਵਾਰ ਸਹਿਯੋਗ ਦੀ ਅਪੀਲ ਜਿਹੜੀ ਹੈ ਉਸ ਨੂੰ ਦਰਕਨਾਰ ਜਿਹੜਾ ਕਰਕੇ ਕਿਤੇ ਨਾ ਕਿਤੇ ਹਾਲਾਤ ਖਰਾਬ ਕਰਨ ਦੀ ਸਾਜ਼ਿਸ਼ ਜਿਹੜੀ ਹੈ ਰਚੀ ਜਾ ਰਹੀ ਹੈ, ਇਹ ਦੋਸ਼ ਲਾਇਆ ਗਿਆ ਕਿਸਾਨ ਆਗੂਆਂ ਵੱਲੋਂ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.